ਉਹ ਦੌਰ ਚੱਲ ਰਿਹਾ ਹੈ ਜਿੱਥੇ ਪੈ ਪੈਸਾ ਬੇਗਾਨੇ ਤਾਂ ਕੀ ਆਪਣਿਆਂ ਨੂੰ ਵੀ ਪਹਿਚਾਨਣ ਤੋਂ ਮਨ੍ਹਾ ਕਰ ਦਿੰਦਾ ਹੈ। ਇੱਥੇ ਬੰਦੇ ਦਾ ਰੁਤਬਾ ਉਸ ਦੇ ਕਿਰਦਾਰ ਤੋਂ ਨਹੀਂ, ਬਲਕਿ ਉਸ ਦੀ ਜੇਬ ਤੋਂ ਲਗਾਇਆ ਜਾਂਦਾ ਹੈ। ਕਿਰਦਾਰ ਭਾਵੇਂ ਹੌਲੇ ਹੋਣ, ਪਰ ਜੇਬ ਭਾਰੀ ਹੀ ਭਾਲਦੇ ਨੇ ਸਭ। ਭਰਾ, ਭੈਣ, ਚਾਚੇ, ਤਾਏ, ਇਹ ਸਾਰੇ ਰਿਸ਼ਤੇ ਨਾਤੇ ਪੈਸੇ ਤੋਂ ਹੀ ਸ਼ੁਰੂ ਹੁੰਦੇ ਨੇ ਅਤੇ ਪੈਸੇ 'ਤੇ ਹੀ ਖਤਮ ਹੋ ਜਾਂਦੇ ਨੇ। ਕੁਝ ਐਸੇ ਹੀ ਪੈਸੇ ਤੇ ਰਿਸ਼ਤਿਆਂ ਦੇ ਰੰਗ ਦਰਸਾਉਂਦੀ ਹੈ ਸਾਡੀ ਇਹ ਕਹਾਣੀ। ਸੋ ਆਓ ਦੇਖਦੇ ਹਾਂ ਕਿ ਇੱਕ ਅਮੀਰ ਤੇ ਗਰੀਬ ਭਰਾ ਦੇ ਰਿਸ਼ਤੇ 'ਤੇ ਪੈਸਾ ਭਾਰੀ ਪੈਂਦਾ ਹੈ ਕਿ ਪਿਆਰ।
ਥੱਕ ਜਾਈਦਾ। ਹਾਏ। ਲਿਆ ਰਾਜ, ਹੁਣ ਨਾ ਚਾਹ ਬਣਾ ਲਾ ਘੁੱਟ ਘੁੱਟ। ਥੱਕ ਗਿਆ ਜੀ, ਕਿੱਡੀ ਦੂਰ ਹੈ ਇਹਨਾਂ ਦਾ ਨਵਾਂ ਸਕੂਲ ਹੈ। ਥੱਕ ਜਾ ਕਰਨਾ ਇਹਨਾਂ ਨੇ ਵੇਖ ਲਈ, ਬੱਸ 'ਚ ਹੀ ਥੱਕ ਜਾ ਕਰਨਾ ਰਾਜ ਹੀ।
ਪਾਪਾ, ਅਸੀਂ ਕਾਹਤੋਂ ਥੱਕਣਾ? ਅਸੀਂ ਕਿਹੜਾ ਤੁਰ ਕੇ ਜਾਣਾ, ਅਸੀਂ ਬੱਸ 'ਚ ਜਾਣਾ। ਨਾਲੇ ਸਾਨੂੰ ਬੜੀ ਖੁਸ਼ੀ ਹੁੰਦੀ ਤੁਸੀਂ ਸਾਨੂੰ ਨਵੇਂ ਸਕੂਲੇ ਪਾਤਾ। ਹੁਣ ਨਵੀਆਂ ਕਿਤਾਬਾਂ, ਨਵੇਂ ਬੈਗ, ਨਵੀਂ ਯੂਨੀਫਾਰਮ ਅਤੇ ਨਵੇਂ ਫਰੈਂਡ ਬਣਾਉਣੇ ਆ। ਨਾਲ ਸਾਹਿਬ, ਲਕਸ਼ ਅਤੇ ਲੀਨ ਵੀ ਉਸੇ ਸਕੂਲੇ ਪੜ੍ਹਦੇ, ਅਸੀਂ ਉਹਨਾਂ ਨਾਲ ਬੱਸ 'ਤੇ ਜਾਇਆ ਕਰੂੰਗੇ ਇਕੱਠੇ।
ਪਾਪਾ, ਸੱਚ ਇਹ ਮਹੀਨੇ ਤੇ ਮੇਰਾ ਬਰਥਡੇ ਵੀ ਆ ਤੇ ਪਾਪਾ ਨੇ ਮੈਨੂੰ ਪਹਿਲਾਂ ਹੀ ਗਿਫਟ ਦੇ ਦਿੱਤਾ ਨਵੇਂ ਸਕੂਲੇ ਪਾ ਕੇ।
ਗਿਫਟ ਮਿਲ ਗਿਆ ਫਿਰ ਮੇਰੇ ਪੁੱਤ ਨੂੰ?
ਪਾ ਜੇ ਯਾਰ ਬੱਚਿਆਂ ਨੂੰ ਆਪਾਂ ਤੁਰਦੇ ਜਾਂਦੇ ਹੋਏ ਵੈਨ ਤੇ ਵੇਖਦੇ ਸੀ ਨਾ, ਹੁਣ ਆਪਾਂ ਵੀ ਉਹਨਾਂ ਨਾਲ ਵੈਨ ਤੇ ਬਹਿ ਕੇ ਜਾਇਆ ਕਰਾਂਗੇ। ਪਾਪਾ ਜੀ, ਆਪਾਂ ਵੈਨ 'ਚ ਬਹਿ ਕੇ ਜਾਇਆ ਕਰਾਂਗੇ, ਕਿੰਨਾ ਮਜ਼ਾ ਆਇਆ ਕਰੂਗਾ।
ਆਹੋ ਪੁੱਤ ਮੇਰੇ, ਬੜਾ ਮਜ਼ਾ ਆਇਆ ਕਰਨਾ ਤੁਹਾਨੂੰ।
ਪੁੱਤ, ਤੁਹਾਡੀ ਖੁਸ਼ੀ ਵਾਸਤੇ ਤੇ ਤੁਹਾਨੂੰ ਏਡੇ ਵੱਡੇ ਸਕੂਲ ਪਾਇਆ ਵਾ ਕਿ ਤੁਹਾਡਾ ਚੰਗਾ ਭਵਿੱਖ ਬਣੂਗਾ।
ਹੁਣ ਮਨ ਲਾ ਕੇ ਪੜਿਆ ਕਰਨਾ ਚੰਗਾ। ਚਲੋ ਅੰਦਰ ਜਾ ਕੇ ਖੇਡੋ ਹੁਣ ਤੁਸੀਂ। ਵੇਖ ਰਾਜ, ਤੇਰੇ ਕਹਿਣ ਦੇ ਉੱਤੇ ਮੈਂ ਬੱਚਿਆਂ ਨੂੰ ਪ੍ਰਾਈਵੇਟ ਸਕੂਲੇ ਪਾਉਣ ਤੇ ਲੱਗਾ, ਪਰ ਉਹ ਪ੍ਰਾਈਵੇਟ ਸਕੂਲੇ ਪਾਉਣ ਦੇ ਵਿੱਚ ਕਿੰਨੇ ਖਰਚੇ ਆਪਣੇ ਵੱਧ ਜਾਣੇ ਨਾਲ। ਇੱਥੇ ਤੇ ਮੈਂ ਆਪ ਛੱਡ ਆਉਂਦਾ ਨਾ ਉਹਨਾਂ ਨੂੰ ਸਾਈਕਲ ਦੇ ਉੱਤੇ, ਤੇ ਉੱਥੇ ਤੇ ਆਪਾਂ ਨੂੰ ਬੱਸ ਲਵਾਉਣੀ ਪੈਣੀ ਉਹਨਾਂ ਵਾਸਤੇ। ਬੱਸ ਦੀ ਫੀਸ ਅੱਡ ਜਾਣੀ, ਸਕੂਲ ਦੀ ਫੀਸ ਅੱਡ ਜਾਣੀ, ਹੋਰ ਬਥੇਰੇ ਖਰਚੇ ਹੋਣੇ ਨਾਲ।
ਕੋਈ ਨਹੀਂ, ਤੁਸੀਂ ਨਾ ਟੈਨਸ਼ਨ ਲਓ, ਜੋ ਬੱਚਿਆਂ ਦੇ ਕਿਸਮਤ ਭਾਗਾਂ ਦੇ ਵਿੱਚ ਹੈ ਨਾ, ਉਹਨਾਂ ਨੂੰ ਆਪੇ ਮਿਲ ਜਾਣਾ ਵਾ। ਤੇ ਨਾਲੇ ਆਪਾਂ ਪੈਸੇ ਚੰਗੇ ਕੰਮ ਤੇ ਹੀ ਲਾਉਣ ਡਏ ਆਂ, ਮਾੜੇ ਕੰਮ ਤੇ ਥੋੜ੍ਹੀ ਲਾਉਣ ਡਏ ਆਂ।
ਪੈਸੇ ਲਾਏ ਕਿੱਥੇ ਅਜੇ? ਪੈਸੇ ਤੇ ਲੱਗਣੇ ਆ, ਐਡਮਿਸ਼ਨ ਫੀਸ ਜਾਣੀ ਅਜੇ, ਹੋਰ ਵੀ ਬਥੇਰੇ ਖਰਚੇ ਹੋਣੇ ਆ। ਬੁੱਕਸ ਵਗੈਰਾ ਲੈਣੀਆਂ ਬੱਚਿਆਂ ਦੀਆਂ, ਕਿਤਾਬਾਂ ਲੈਣੀਆਂ, ਬੈਗ ਲੈਣੇ। ਉਹ ਹੁਣੇ ਕਹਿ ਕੇ ਅਸੀਂ ਕਿਤਾਬਾਂ ਨਵੀਆਂ ਲੈਣੀਆਂ, ਟਿਫਨ ਨਵੇਂ ਲੈਣੇ, ਡਰੈਸ ਵੀ ਨਵੀਂ ਆਉਣੀ ਆ, ਸਾਰਾ ਕੁਛ ਨਵਾਂ ਆਉਣਾ। ਪੈਸੇ ਤਾਂ ਲੱਗਣੇ ਆ ਅਜੇ।
ਆਹੋ।
ਐਡਮਿਸ਼ਨ ਫੀਸ ਪਤਾ ਕਿੰਨੀ ਕਿੰਨੀ ਹੋਣੀ ਹੈ ਸਕੂਲਾਂ ਦੀ? ਕਿਸ ਤਰ੍ਹਾਂ ਕਰੂੰ ਮੈਂ ਸਾਰਾ ਕੁਛ?
ਨਹੀਂ, ਹੁਣ ਬੈਗ ਤੇ ਜਮੈਟਰੀ ਤੇ ਨਵੇਂ ਲੈ ਕੇ ਦੇਣੇ ਹੀ ਪੈਣੇ ਆ ਨਾ ਆਪਾਂ ਨੂੰ। ਉਹ ਜਿਹੜੇ ਪਿੰਡ ਵਾਲੇ ਸਕੂਲ 'ਚ ਖੜਦੇ ਸੀ, ਉਹ ਤਾਂ ਬੜੇ ਪੁਰਾਣੇ ਹੋ ਗਏ ਆ, ਤੇ ਹੁਣ ਅਗਲਿਆਂ ਨੇ ਏਡੇ ਵੱਡੇ ਸਕੂਲ ਦੇ ਵਿੱਚ ਜਾਣਾ ਵਾ, ਉੱਥੇ ਅਮੀਰ ਘਰਾਂ ਦੇ ਬੱਚਿਆਂ ਨੇ ਆਉਣਾ ਆ, ਤੇ ਸਾਡੇ ਬੱਚੇ ਵਿੱਚ ਮਾੜੇ ਨਾ ਲੱਗਣਗੇ ਜਦੋਂ ਪੁਰਾਣੀਆਂ ਚੀਜ਼ਾਂ ਲੈ ਕੇ ਜਾਣਗੇ। ਤੇ
ਕਿੱਥੋਂ ਕਰਾਂਗੇ ਆਪਾਂ ਇੰਨਾ ਖਰਚਾ? ਹੋਰ ਦੋ ਦਿਨਾਂ ਨੂੰ ਉਹਨਾਂ ਦੀ ਐਡਮਿਸ਼ਨ ਫੀਸ ਜਾਣੀ ਹੈ। ਇੰਨੀ ਐਡਮਿਸ਼ਨ ਫੀਸ ਮੈਂ ਕਿੱਥੋਂ ਲਿਆਉਂਗਾ ਦੋ ਦਿਨਾਂ ਦੇ ਵਿੱਚ? ਮੈਨੂੰ ਤਾਂ ਕੁਛ ਨਹੀਂ ਸਮਝ ਲੱਗਣ ਡਈ।
ਤੇ ਆਪਾਂ ਇੱਕ ਕੰਮ ਕਰਦੇ ਹਾਂ, ਤੁਸੀਂ ਆਪਣੇ ਵੱਡੇ ਭਰਾ ਤੋਂ ਪੈਸੇ ਪੁੱਛ ਲਓ ਹਾਂ ਥੋੜ੍ਹੇ ਬਹੁਤੇ, ਹੌਲੀ ਹੌਲੀ ਮੋੜ ਦਾਂਗੇ ਉਹਨੂੰ।
ਨਾ ਹੁਣ ਇਹੋ ਕਰਨਾ ਪੈਣਾ, ਹੁਣ ਫੜਨੇ ਪੈਣੇ ਪੈਸੇ। ਚਲੋ ਦੇਖਦੇ ਹਾਂ ਕੀ ਕਹਿੰਦੇ ਭਾਜੀ ਹੁਣੀ।
ਤੇ ਚਲੋ, ਤੇ ਭਾਜੀ ਆ ਜਾਂਦੇ ਰਾਤ ਨੂੰ ਕੰਮ ਤੋਂ, ਤੇ ਆਪਾਂ ਰਾਤ ਨੂੰ ਚੱਲਦੇ ਹਾਂ, ਅੱਜ ਹੀ ਚੱਲਦੇ ਹਾਂ ਫਿਰ।
ਠੀਕ ਹੈ, ਚੱਲ ਦੱਸ ਦੇ ਮੈਨੂੰ ਕੀ ਸਬਜ਼ੀ ਲਿਆਉਣੀ, ਮੈਂ ਲਿਆ ਦੇਣਾ ਤੈਨੂੰ ਸਬਜ਼ੀ, ਤੇ ਫਿਰ ਤੂੰ ਸਬਜ਼ੀ ਸੁਬਜ਼ੀ ਬਣਾ ਲਈ ਤੇ ਆਪਾਂ ਉੱਧਰੋਂ ਆ ਕੇ ਮੁੜ ਕੇ ਰੋਟੀ ਖਾ ਲਾਂਗੇ।
ਰੋਟੀ ਆਪਾਂ ਉੱਧਰ ਹੀ ਖਾ ਲਾਂਗੇ, ਥੋੜ੍ਹੀ ਜਿਹੀ ਸਬਜ਼ੀ ਹੈਗੀ ਆ ਤੇ ਬੱਚਿਆਂ ਨੂੰ ਖਵਾ ਜਾਂਗੇ। ਅੱਜ ਦੀ ਸਬਜ਼ੀ ਦਾ ਖਰਚਾ ਬਚੂਗਾ, ਆਪਾਂ ਰਾਤ ਨੂੰ ਉੱਧਰੋਂ ਖਾਵਾਂਗੇ ਰੋਟੀ, ਠੀਕ ਹੈ ਨਾ?
ਚੱਲ ਵੇਖ ਲੈ ਜਿਵੇਂ ਤੈਨੂੰ ਠੀਕ ਲੱਗਦਾ ਫਿਰ।
ਆਹ ਬੱਚਿਆਂ ਨੂੰ ਖਵਾ ਦਿੰਦੀ, ਥੋੜ੍ਹੀ ਸਬਜ਼ੀ ਪਈ ਸਵੇਰ ਦੀ।
ਕੌਣ? ਆ ਜਾਓ ਲੰਘ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਚਲੋ ਅੰਦਰ ਆ ਜਾਓ। ਮੈਂ
ਕਿੱਥੇ ਡੈਡੀ ਜੀ ਮੰਮੀ ਹੋਣੀ?
ਮੰਮੀ ਤੇਰੀ ਪਾਠ ਕਰਨ ਡਈ ਆ।
ਭਾਬੀ ਹੋਣੀ ਮੈਨੂੰ ਨਜ਼ਰ ਆਉਂਦਾ, ਵੀਰ ਹੋਣੀ, ਬੱਚੇ ਕਿੱਥੇ ਗਏ ਕਿਤੇ?
ਉਹ ਗਏ ਘੁੰਮਣ ਵਾਸਤੇ ਗਏ, ਕਹਿੰਦੇ ਘੁੰਮਣ ਜਾਣਾ ਅਸੀਂ, ਪਤਾ ਨੀ ਰਾਤ ਦੀ ਰੋਟੀ ਨੂੰ ਕੀ ਕਹਿੰਦੇ ਆ, ਉਹ ਕਹਿੰਦੇ ਬਾਹਰੋਂ ਖਾ ਕੇ ਆਉਣੀ ਆ।
ਡਿਨਰ
ਉਹ ਪਤਾ ਨਹੀਂ ਸਾਨੂੰ ਡਿਨਰ ਕਹਿੰਦੇ ਕੀ ਕਹਿੰਦੇ, ਸਾਨੂੰ ਤਾਂ ਪਤਾ ਨਹੀਂ ਇਹ ਗੱਲ ਦਾ।
ਡਿਨਰ ਹੀ ਕਹਿੰਦੇ।
ਅੱਛਾ
ਉਹ ਕਹਿੰਦੇ ਖਾ ਕੇ ਆਉਣੀ ਆ।
ਠੀਕ ਹੈ।
ਹੋਰ ਤੁਸੀਂ ਸੁਣਾਓ, ਨੂਰ ਹੋਣਾ ਦਾ ਕੀ ਹਾਲ ਚਾਲ ਹੈ? ਠੀਕ ਠਾਕ ਹੈ?
ਹਾਂਜੀ ਠੀਕ ਠਾਕ।
ਕਿੱਦਾਂ ਜਾਂਦੇ ਸਕੂਲ?
ਹਾਂਜੀ ਪਾਤਾ ਉਹਨਾਂ ਨੂੰ, ਲਕਸ਼ ਵਾਲੇ ਸਕੂਲੇ ਪਾਤਾ।
ਲਕਸ਼ਮਣਾ ਦੇ ਸਕੂਲੇ?
ਹਾਂਜੀ।
ਕਿਉਂ, ਉੱਥੇ ਕੀ ਹੋਇਆ ਸਰਕਾਰੀ ਸਕੂਲੇ ਕੀ ਹੋਣਾ?
ਨਹੀਂ ਹੈਗਾ ਤਾਂ ਕੁਛ ਵੀ ਨਹੀਂ, ਉਹ ਬੱਚੇ ਜਿੱਦ ਕਰਨ ਡਏ ਸੀ ਵੀ ਅਸੀਂ ਵੀ ਉਹਨਾਂ ਦੇ ਸਕੂਲੇ ਜਾਣਾ।
ਉਹ ਸ਼ਦਾਈਆ, ਤੈਨੂੰ ਇੰਨਾ ਪਤਾ ਹੈਗਾ ਸਰਕਾਰੀ ਸਕੂਲਾਂ ਦੇ ਜਿੱਥੇ ਇਲੈਕਸ਼ਨ ਜਾਂਦੇ ਉਹਨਾਂ ਦੀ ਫੀਸ ਕਿੰਨੀ, ਤਾਰ ਲਓ ਕਿਤੇ ਫੀਸ?
ਨਹੀਂ, ਉਹ ਤਾਂ ਪਤਾ ਹੀ ਹੈ ਡੈਡੀ ਜੀ ਹੁਣ ਫੀਸ।
ਘਰ ਦਾ ਗੁਜ਼ਾਰਾ ਤੁਹਾਡਾ ਮਸਾਂ ਚੱਲਣ ਡਿਆ ਤੇ ਤੁਸੀਂ ਹੁਣ ਚੁੱਕ ਕੇ ਤੇ ਲਕਸ ਵਾਲੇ ਸਕੂਲੇ ਪਾ ਦਿੱਤਾ, ਸਰਕਾਰੀ ਸਕੂਲੇ ਕੀ ਹੁੰਦਾ ਉਹਨਾਂ ਨੂੰ?
ਡੈਡੀ ਜੀ, ਬੱਚਿਆਂ ਦਾ ਭਵਿੱਖ ਵੀ ਤਾਂ ਬਣਾਉਣਾ ਹੀ ਆ। ਵਧੀਆ ਸਕੂਲੇ ਪਾਵਾਂਗੇ ਤੇ ਵਧੀਆ ਭਵਿੱਖ ਬਣੂਗਾ ਬੱਚਿਆਂ ਦਾ।
ਗੱਲ ਬੱਚਾ ਭਵਿੱਖ ਦੀ ਨਹੀਂ ਆਉਂਦੀ, ਗੱਲ ਆਉਂਦੀ ਹੈ ਆਪਣੇ ਪੈਸਿਆਂ ਦੀ ਵੀ, ਪੈਸੇ ਕਿੱਥੋਂ ਲੈਣੇ ਜੇ। ਤਨਖਾਹ ਤੁਹਾਡੀ ਉਸ ਹਿਸਾਬ ਨਾਲ, ਜਿਹੜੇ ਹਿਸਾਬ ਨਾਲ ਤੁਹਾਡੀ ਤਨਖਾਹ ਉਸੇ ਹਿਸਾਬ ਨਾਲ ਬੱਚੇ ਪੜ੍ਹਨਗੇ। ਹੁਣ ਜੇ ਤੁਸੀਂ ਵੱਡੇ ਦੀ ਰੀਸ ਕਰੋ ਤਾਂ ਉਹਦੀ ਤਨਖਾਹ ਦਾ ਤੇ ਤੁਹਾਡੀ ਤਨਖਾਹ ਦਾ ਕਿੰਨਾ ਅੰਤਰ ਹੈ ਵਿੱਚੋਂ, ਇਹ ਵੀ ਚੀਜ਼ ਸੋਚੋ ਨਾ। ਹੁਣ ਅਸੀਂ ਸਰਕਾਰੀ ਸਕੂਲੇ ਪੜ੍ਹੇ ਆ, ਸਰਕਾਰੀ ਸਕੂਲੇ ਪੜ੍ਹ ਕੇ ਤਾਂ ਅਸੀਂ ਨੌਕਰੀਆਂ ਕਰਨ ਡਏ ਆ। ਉਹ ਤਾਇਆ ਤੇਰਾ ਤਾਂ ਉਹ ਵੀ ਸਰਕਾਰੀ ਸਕੂਲੇ ਪੜ੍ਹ ਕੇ ਉਹ ਵੀ ਨੌਕਰੀ ਕਰਕੇ ਆਇਆ, ਤੇ ਮੈਂ ਵੀ ਸਰਕਾਰੀ ਸਕੂਲੇ ਪੜ੍ਹ ਕੇ ਮੈਂ ਵੀ ਨੌਕਰੀ ਕੀਤੀ ਆ। ਜਿਨ੍ਹਾਂ ਨੇ ਪੜ੍ਹਨਾ ਉਹਨਾਂ ਸਰਕਾਰੀ ਪੜ੍ਹ ਲੈਣਾ, ਜਿਹਨਾਂ ਨਹੀਂ ਪੜ੍ਹਨਾ ਉਹਨੂੰ ਜਿੱਥੇ ਮਰਜ਼ੀ ਪਾ ਲਓ ਤੁਸੀਂ।
ਚਲੋ ਡੈਡੀ ਜੀ, ਜ਼ਮਾਨੇ ਦੇ ਹਿਸਾਬ ਨਾਲ ਵੀ ਚੱਲਣਾ ਪੈਂਦਾ ਥੋੜ੍ਹਾ ਜਿਹਾ ਹੁਣ।
ਉਹ ਪੁੱਤ ਜ਼ਮਾਨੇ ਦੀ ਨਹੀਂ ਵੇਖਣੀ ਪੈਂਦੀ, ਵੇਖਣਾ ਤਾਂ ਇਹ ਪੈਣਾ ਵੀ ਤੇਰੇ ਕੋਲ ਤਨਖਾਹ ਹੈਗੀ ਆ, ਤਰ ਜੂਗਾ ਤੇਰੀ ਕਿਸ਼ਤਾਂ ਤਰ ਜਾਣਗੀਆਂ ਉੱਧਰੋਂ। ਮਹੀਨੇ ਦੀ ਫੀਸ ਕਿੰਨੇ ਤਾਰਨੀ ਹਰ ਮਹੀਨੇ?
ਲੈ ਕਵਲ ਨਹੀਂ ਆਇਆ।
ਹਾਂਜੀ, ਸਤਿ ਸ਼੍ਰੀ ਅਕਾਲ ਮੰਮੀ ਜੀ।
ਸਤਿ ਸ਼੍ਰੀ ਅਕਾਲ ਪੁੱਤ, ਕੀ ਹਾਲ ਹੈ?
ਠੀਕ ਹੈ, ਤੁਸੀਂ ਸੁਣਾਓ?
ਸਤਿ ਸ਼੍ਰੀ ਅਕਾਲ ਮੰਮੀ।
ਸਤਿ ਸ਼੍ਰੀ ਅਕਾਲ, ਕੀ ਹਾਲ ਹੈ?
ਹਾਂਜੀ, ਠੀਕ ਹੈ।
ਤੁਸੀਂ ਸੁਣਾਓ, ਸਿਹਤ ਠੀਕ ਆ?
ਹਾਂ ਠੀਕ ਹੈ, ਇਸ ਤਰ੍ਹਾਂ ਹੀ ਉਮਰ ਦੇ ਹਿਸਾਬ ਨਾਲ ਠੀਕ ਠਾਕ ਹੈ। ਆਏ ਰੱਬਾ,
ਕੀ ਗੱਲ ਮੰਮੀ?
ਕੀ ਪੁੱਤ, ਗੋਡੇ ਬੜੇ ਦਰਦ ਕਰਦੇ
ਹਾਂ, ਤੇ ਲਿਆਉਣੀ ਆ ਦਵਾਈ?
ਉਮਰ ਦੇ ਹਿਸਾਬ ਨਾਲ।
ਦਵਾਈ ਨਹੀਂ ਲਿਆਂਦੀ? ਵੀਰ ਨੂੰ ਕਹਿ ਕੇ ਨਾਲ ਲੈ ਜਾਣਾ, ਦਵਾਈ ਲਿਆਂਦੀ।
ਵੀਰ ਦਾ ਕਿੱਥੇ ਟਾਈਮ ਆ?
ਕੰਮ ਦਾ ਬੜਾ ਪ੍ਰੈਸ਼ਰ ਹੈ ਨਾ ਭਾਜੀ ਤੇ।
ਆ ਸਵੇਰ ਤੋਂ ਜਾਂਦਾ ਹੀ ਕੰਮ ਦੇ ਮਗਰ ਹੀ ਨੱਠਾ ਭੱਜਾ ਫਿਰਦਾ, ਸਾਰਾ ਦਿਨ ਉਹਦਾ ਇਸ ਤਰ੍ਹਾਂ ਲੰਘ ਜਾਂਦਾ। ਮੇਰਾ ਵੀ ਜੀਅ ਨਹੀਂ ਕਰਦਾ ਫਿਰ ਉਹਨੂੰ ਕਹਿਣ ਤੋਂ ਵੀ ਐਵੇਂ ਬੋਝ ਪਊਗਾ ਇੰਨਾ ਕਹੂੰਗੀ ਮੈਂ ਵੀ, ਤੇ ਮੈਂ ਫਿਰ ਉਹਨੂੰ ਕਹਿੰਦੀ ਨਹੀਂ ਆ ਮੈਨੂੰ ਦਵਾਈ ਲਿਆ ਦੇ।
ਚਲੋ ਤੁਸੀਂ ਇੱਦਾਂ ਕਰਿਓ ਕਿ ਤੁਸੀਂ ਸਵੇਰੇ ਤਿਆਰ ਰਹੋ ਤੇ ਮੈਂ ਜਾਊਂਗਾ ਤੁਹਾਡੇ ਨਾਲ ਤੇ ਦਵਾਈ ਲੈ ਆਵਾਂਗੇ ਆਪਾਂ।
ਚੱਲ ਚੰਗਾ ਪੁੱਤ, ਤੇਰਾ ਭਲਾ ਹੋਵੇ ਜੇ ਤੂੰ ਮੈਨੂੰ ਦਵਾਈ ਲਿਆ ਦੇਂਗਾ ਤੇ।
ਨਹੀਂ, ਕੋਈ ਨਹੀਂ, ਮੈਂ ਲੈ ਆਊਂਗਾ ਨਾਲ ਜਾ ਕੇ ਦਵਾਈ। ਜੇ ਵੀਰ ਦਾ ਨਹੀਂ ਟਾਈਮ ਤਾਂ ਕੋਈ ਨਹੀਂ, ਮੈਂ ਵਿਹਲਾ, ਮੈਂ ਲੈ ਆਊਂਗਾ।
ਚੱਲ ਠੀਕ ਹੈ, ਫਿਰ ਮੈਂ ਤਿਆਰ ਹੋ ਜਾਊਂਗੀ ਸਵੇਰੇ ਟਾਈਮ ਨਾਲ।
ਆਹ ਟਾਈਮ ਨਾਲ ਤਿਆਰ ਹੋ ਜਾਇਓ ਸਵੇਰੇ।
ਚੱਲ ਛੱਡ ਇਹ ਗੱਲਾਂ, ਤੂੰ ਦੱਸ ਅੱਗੇ ਐਡਮਿਸ਼ਨ ਕਰਾਉਣ ਬੱਚਿਆਂ ਦੀ ਹੋ ਗਈ ਆ?
ਨਹੀਂ ਮੰਮੀ, ਪਤਾ ਕਰਕੇ ਆਏ ਤੇ ਕਹਿੰਦੇ ਦੋ ਦਿਨਾਂ ਬਾਅਦ ਨਾ ਐਡਮਿਸ਼ਨ ਫੀਸ ਜਮ੍ਹਾਂ ਕਰਾ ਦਿਓ।
ਅੱਛਾ।
ਨਾ ਤੈਨੂੰ ਪਤਾ ਹੈ ਵੀ ਇਹਨਾਂ ਨੇ ਐਡਮਿਸ਼ਨ ਕਰਾਉਣ ਜਾਣਾ?
ਆਹੋ, ਮੈਂ ਸਵੇਰੇ ਸਾਨੂੰ ਫੋਨ ਲਾਇਆ ਸੀ ਰਾਜ ਨੂੰ ਤੇ ਉਹ ਤਾਂ ਕਹਿੰਦੀ ਮੰਮੀ ਤੁਹਾਡੇ ਨਾਲ ਬਾਅਦ ਚ ਗੱਲ ਕਰਾਂਗੇ, ਐਡਮਿਸ਼ਨ ਕਰਾਉਣ ਚੱਲੇ ਬੱਚਿਆਂ ਦੀ।
ਹੂੰ ਤੇ ਤੂੰ ਦੱਸਿਆ ਕਿਉਂ ਨਹੀਂ?
ਤੇ ਮੈਂ ਕੀ ਤਾਂ ਐਡਮਿਸ਼ਨ ਹੋਣੀ ਹੈ ਕਿ ਨਹੀਂ, ਤੇ ਮੈਂ ਵੀ ਰੌਲਾ ਪਾ ਦਾਂ ਪਹਿਲਾਂ।
ਦੱਸ, ਜੇ ਤੈਨੂੰ ਪਤਾ ਸੀ ਤੇ ਤੂੰ ਘਰ ਗੱਲ ਤੇ ਕਰਦੀ ਹੋ ਵੀ ਉਹ ਆਹ ਕੰਮ ਕਰਨ ਲੱਗਿਆ।
ਮੈਂ ਨੀ ਕੀਤੀ ਗੱਲ, ਮੈਂ ਕਿਹਾ ਐਵੇਂ ਪਤਾ ਤੇ ਹੈ ਨਹੀਂ ਪਤਾ।
ਨਹੀਂ ਨਹੀਂ, ਹੋ ਹੀ ਜਾਣੀ, ਕਹਿੰਦੇ ਐਡਮਿਸ਼ਨ ਹੋ ਜੂਗੀ ਉਹਦੀ।
ਅੱਛਾ, ਚੱਲ ਵਧੀਆ ਹੋ ਜੂਗੀ ਤੇ ਬੱਚੇ ਚੰਗੇ ਸਕੂਲੇ ਪੜ੍ਹ ਜਾਣਗੇ। ਚੱਲ ਵਧੀਆ ਨਾ, ਬੱਚੇ ਇਕੱਠੇ ਸਕੂਲੇ ਜਾਇਆ ਕਰਨਗੇ ਇੱਕੇ ਵੈਨ ਤੇ।
ਬੱਚੇ ਤੇ ਠੀਕ ਹੈ ਜਾਇਆ ਕਰਨਗੇ ਇਕੱਠੇ, ਬੜੀ ਵਧੀਆ ਗੱਲ ਆ, ਪਰ ਉਹਨੂੰ ਗੱਡੀ ਦਾ ਕਿਰਾਇਆ ਤਾਂ ਵੱਖਰਾ ਦੇਣਾ ਪੈਣਾ ਨਾ।
ਤੇ ਜੇ ਉਹ ਐਡਮਿਸ਼ਨ ਫੀਸ ਦੇ ਸਕਦੇ ਆ, ਬੱਚਿਆਂ ਦੀ ਫੀਸ ਦੇ ਸਕਦੇ ਤੇ ਗੱਡੀ ਦਾ ਕਿਰਾਇਆ ਨਾ ਦੇਣਗੇ?
ਤੂੰ ਇਹ ਵੀ ਤੇ ਸੋਚ ਲੈ ਨਾ, ਉਹਦੀ ਤਨਖਾਹ ਕਿੰਨੀ ਆ ਤੇ ਵੱਡੇ ਦੀ ਤਨਖਾਹ ਕਿੰਨੀ ਆ।
ਕੋਈ ਗੱਲ ਨਹੀਂ, ਆਪੇ ਦੇ ਲੈਣਗੇ ਗੱਡੀ ਦਾ ਕਿਰਾਇਆ ਵੀ।
ਇਸੇ ਕਰਕੇ ਆਇਆ ਹਾਂ ਮੰਮੀ ਜੀ ਮੈਂ ਇੱਧਰ ਵੀਰ ਵੱਲ। ਉਹ ਨਾ ਹੋਇਆ ਕੀ ਆ ਵੀ ਦੋ ਮਹੀਨੇ ਲੇਟ ਜੋ ਪਾਉਣ ਲੱਗੇ ਆ, ਤੇ ਉਹਨਾਂ ਸਕੂਲ ਵਾਲਿਆਂ ਨੇ ਐਡਮਿਸ਼ਨ ਦੇ ਨਾਲ ਨਾਲ ਨਾ ਦੋ ਮਹੀਨਿਆਂ ਦੀ ਫੀਸ ਵੀ ਨਾਲ ਕਿਹਾ ਵੀ ਉਹ ਵੀ ਤਾਰੋ, ਤੇ ਟਾਈਮ ਨਹੀਂ ਦਿੱਤਾ।
ਅੱਛਾ।
ਉਹ ਕਹਿੰਦੇ ਵੀ ਦੋ ਦਿਨਾਂ ਦੇ ਵਿੱਚ ਵਿੱਚ ਹੀ ਤਾਰੋ।
ਅੱਛਾ।
ਤੇ ਮੇਰਾ ਥੋੜ੍ਹਾ ਜਿਹਾ ਹੱਥ ਟਾਈਟ ਚੱਲਣ ਡਿਆ ਸੀ ਉੱਧਰੋਂ, ਫਿਰ ਉਹ ਬੱਚਿਆਂ ਦੀਆਂ ਵਰਦੀਆਂ ਵੀ ਲੈਣੀਆਂ, ਕਿਤਾਬਾਂ ਵੀ ਲੈਣੀਆਂ ਤੇ ਬੈਗ ਬੂਗ ਵੀ ਲੈਣੇ ਆ, ਤੇ ਮੈਂ ਚੱਲ ਥੋੜ੍ਹੇ ਬਹੁਤੇ ਵੀਰ ਕੋਲ ਫੜ ਲੈਣਾ, ਬਾਅਦ 'ਚ ਕਰ ਲਾਂਗੇ ਅਸੀਂ।
ਹੂੰ।
ਅੱਛਾ, ਇਸੇ ਕਰਕੇ ਆਇਆ ਤੂੰ ਅੱਜ। ਪਹਿਲਾਂ ਸੋਚ ਸਮਝ ਕੇ ਪਾਉਣੇ ਸੀ ਨਾ ਵੀ ਮੈਂ ਉਸ ਸਕੂਲੇ ਬੱਚੇ ਪਾਉਣ ਲੱਗਾ ਤੇ ਮੇਰਾ ਘਰ ਦਾ ਗੁਜ਼ਾਰਾ ਕਿੱਦਾਂ ਹੋਊਗਾ, ਮੈਂ ਉਹਨਾਂ ਦੀਆਂ ਫੀਸਾਂ ਤਾਰ ਲੂੰਗਾ, ਐਡਮਿਸ਼ਨ ਫੀਸ ਦੇ ਲੂੰਗਾ ਮੈਂ ਉਹਦੀ। ਇਹ ਸੋਚ ਸਮਝ ਕੇ ਕੰਮ ਕਰਨਾ ਚਾਹੀਦਾ ਹੈ ਨਾ ਤੈਨੂੰ ਸਾਰਾ।
ਚੱਲ ਚੱਲ ਕੋਈ ਗੱਲ ਨਹੀਂ, ਰਲ ਮਿਲ ਕੇ ਕਰ ਲਾਂਗੇ।
ਇਹ ਰਲ ਮਿਲ ਕੇ ਤੇ ਜ਼ਰੂਰ ਕਰ ਲਾਂਗੇ, ਇਹੋ ਜਿਹੀ ਗੱਲ ਨਹੀਂ ਹੈ, ਪਰ ਦੱਸਣਾ ਤੇ ਫਰਜ਼ ਬਣਦਾ ਇਹਨਾਂ ਦਾ।
ਕੋਈ ਗੱਲ ਨਹੀਂ।
ਮੈਂ ਪੀੜ ਨਹੀਂ ਆ ਗਈ।
ਹਾਂਜੀ, ਕੀ ਹਾਲ ਹੈ?
ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ।
ਚਾਚੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ।
ਆ ਗਏ
ਹਾਂ, ਆ ਗਏ।
ਇਹ ਮੇਰਾ ਪੁੱਤ ਕਿੱਥੇ ਗਿਆ ਹੈ ਮੇਰਾ ਪੁੱਤ ਅੱਜ? ਕੀ ਕੀ ਖਾ ਕੇ ਆਇਆ ਮੇਰਾ ਪੁੱਤ? ਦੇਖਿਆ ਤੈਨੂੰ ਚੰਗਾ ਲੱਗਾ ਤੈਨੂੰ ਬਾਹਰੋਂ? ਕਿੰਨਾ ਕੁ ਵਧੀਆ ਖਾਣਾ ਲੱਗਾ ਅੱਜ ਤੈਨੂੰ?
ਬਹੁਤ ਸਾਲ ਸੀ।
ਬਹੁਤ ਸਵਾਦ ਸੀ ਖਾਣਾ। ਚਲੋ ਠੀਕ ਹੈ, ਫਿਰ ਤੁਸੀਂ ਹੁਣ ਆਰਾਮ ਕਰ ਲਓ ਘੜੀ, ਫਿਰ ਸਕੂਲ ਜਾਣਾ ਵਾ।
ਚਾਚਾ ਚਾਚੇ ਲਾਗੇ ਤੇ ਬਹਿ ਜਾ ਘੜੀ।
ਨਹੀਂ ਭਾਜੀ, ਸਵੇਰੇ ਸਕੂਲ ਜਾਣਾ ਵਾ, ਇਹਨਾਂ ਨੂੰ ਹੁਣ ਰੈਸਟ ਕਰਨ ਦਿਓ।
ਹੋਰ ਭਾਈ ਤੁਸੀਂ ਸੁਣਾਓ ਫਿਰ, ਠੀਕ ਠਾਕ ਸਿਹਤ?
ਹਾਂ, ਬਸ ਠੀਕ ਠਾਕ ਹੈ, ਵਧੀਆ ਚੱਲੀ ਜਾਂਦਾ। ਤੂੰ ਸੁਣਾ?
ਚਲੋ ਵਧੀਆ ਚਾਹੀਦਾ। ਘੁੰਮਣ ਗਏ ਕਿਤੇ?
ਉਹ ਹਾਂ, ਵਾਹਵਾ ਦਿਨ ਹੋ ਗਏ, ਬੱਚੇ ਕਹਿੰਦੇ ਅਸੀਂ ਥੋੜ੍ਹਾ ਘੁੰਮ ਫਿਰ ਆਈਏ, ਤੇ ਇਹਨਾਂ ਨੂੰ ਘੁਮਾਉਣ ਲੈ ਕੇ ਗਿਆ। ਮੈਂ ਕਿਹਾ ਚੱਲ ਥੋੜ੍ਹਾ ਦਿਮਾਗ ਫਰੈਸ਼ ਹੋ ਜਾਂਦਾ, ਪੜ੍ਹਾਈ ਦੇ ਵਿੱਚ ਬਿਜ਼ੀ ਰਹਿੰਦੇ ਆ। ਤੇ ਉਹ ਫਿਰ ਰੋਟੀ ਪਾਣੀ ਖਾਣ ਲੱਗ ਪਏ। ਮੈਂ ਕਿਹਾ ਚੱਲ ਇਹਨਾਂ ਨੂੰ ਡਿਨਰ ਕਰਾ ਦਈਏ ਬਾਹਰੋਂ ਹੀ, ਕਿੱਥੇ ਹੁਣ ਅੱਧੀ ਰਾਤ ਨੂੰ ਘਰ ਜਾ ਕੇ ਬਣਾਉਣਗੇ, ਕਦੋਂ ਖਾਣਗੇ, ਫਿਰ ਇਹਨਾਂ ਸਕੂਲ ਵੀ ਜਾਣਾ ਹੁੰਦਾ ਸਵੇਰੇ।
ਅੱਛਾ,
ਤੇ ਫਿਰ ਮੈਂ ਕਿਹਾ ਚੱਲ ਡਿਨਰ ਬਾਹਰੋਂ ਹੀ ਕਰ ਚੱਲਦੇ ਹਾਂ।
ਚਲੋ ਵਧੀਆ।
ਹੋਰ ਤੂੰ ਸੁਣਾ, ਅੱਧੀ ਰਾਤ ਨੂੰ ਇਹ ਵੇਲੇ ਕਿਸ ਤਰ੍ਹਾਂ ਆਉਣੇ ਹੋਏ?
ਕੁਛ ਨਹੀਂ ਭਾਜੀ, ਤੁਹਾਡੇ ਵੱਲ ਹੀ ਆਇਆ ਹਾਂ ਮੈਂ।
ਹੂੰ ਹੂੰ।
ਮੈਂ ਨਾ ਆਪਣੇ ਸਾਹਿਬ ਉਹਨਾਂ ਨੂੰ ਪਾਤਾ ਪ੍ਰਾਈਵੇਟ ਸਕੂਲੇ, ਜਿੱਥੇ ਆ ਆਪਣੇ ਹਰਲੀਨ ਹੁਣੀ ਜਾਂਦੇ ਆ,
ਹੂੰ ਹੂੰ। ਹੂੰ।
ਤੇ ਉੱਥੇ ਨਾ ਦੋ ਮਹੀਨੇ ਲੇਟ ਐਡਮਿਸ਼ਨ ਹੋਈ, ਤੇ ਉਹਨਾਂ ਨੇ ਕੀ ਕੀਤਾ ਵੀ ਦੋ ਮਹੀਨੇ ਦੀ ਫੀਸ ਵੀ ਨਾਲ ਜੋੜਤੀ ਆ ਐਡਮਿਸ਼ਨ ਫੀਸ ਦੇ ਨਾਲ ਹੀ।
ਹੂੰ ਹੂੰ। ਹੂੰ।
ਤੇ ਤੁਹਾਨੂੰ ਪਤਾ ਤਾਂ ਹੈਗਾ ਵੀ ਖਰਚੇ ਫਿਰ ਤੁਹਾਨੂੰ ਪਤਾ ਜਦੋਂ ਐਡਮਿਸ਼ਨ ਫੀਸ ਨਾਲ ਦੇਣੀ ਹੈ ਤੇ ਨਾਲ ਫਿਰ ਫੀਸ ਵੀ ਦੋ ਮਹੀਨੇ ਦੀ ਦੇਣੀ, ਤੇ ਨਾਲ ਹੋਰ ਵੀ ਬਥੇਰੇ ਖਰਚੇ ਆ ਜਾਂਦੇ, ਬੈਗ ਬੂਗ ਲੈਣਾ, ਵਰਦੀਆਂ ਲੈਣੀਆਂ ਹਨਾ।
ਹੂੰ। ਹੂੰ।
ਤੇ ਬਾਕੀ ਤਾਂ ਮੈਂ ਪੈਸੇ ਸਾਰੇ ਕਰ ਲਿਆ ਤੇ ਐਡਮਿਸ਼ਨ ਫੀਸ ਥੋੜ੍ਹੀ ਸੀ, ਤੇ ਮੈਂ ਚੱਲ ਵੀਰ ਕੋਲ ਥੋੜ੍ਹੀ ਜਿਹੀ ਮਦਦ ਫੜ ਲੈਣਾ।
ਉਹ ਚੱਲ ਉਹ ਤੇ ਗੱਲ ਛੱਡ, ਪਹਿਲਾਂ ਤੂੰ ਮੈਨੂੰ ਦੱਸ ਤੂੰ ਇੱਥੇ ਕਿੱਥੇ ਫਸ ਗਿਆ? ਉਹ ਇਹ ਸਕੂਲ ਦੇ ਖਰਚੇ ਤੇ ਮੇਰੀ ਇੰਨੀ ਸੈਲਰੀ ਆ, ਮੈਂ ਮਸਾਂ ਪੂਰੇ ਕਰਨ ਨੂੰ, ਤੇ ਤੇਰੀ ਸੈਲਰੀ ਤੇ ਮੇਰੇ ਨਾਲੋਂ ਵੀ ਥੱਲੇ ਆ, ਤੇ ਤੂੰ ਇਹ ਸਕੂਲ ਦੇ ਖਰਚੇ ਕਿੱਥੋਂ ਪੂਰੇ ਕਰ ਲਏਗਾ?
ਮੈਂ ਪਤਾ ਨਹੀਂ ਕਿੱਦਾਂ ਕਰਕੇ ਇਹਨਾਂ ਦੇ ਸਕੂਲ ਦੇ ਖਰਚੇ ਪੂਰੇ ਕਰਨ ਦਿਆਂ। ਫਿਰ ਸਕੂਲ ਦਾ ਖਰਚਾ ਅਲੱਗ, ਸਕੂਲ ਦੀ ਵੈਨ ਦਾ ਖਰਚਾ ਅਲੱਗ। ਤੂੰ ਇੰਨੇ ਖਰਚੇ ਕਰੇਗਾ ਕਿੱਥੋਂ?
ਉਹ ਤੇ ਭਾਜੀ ਸਾਰੇ ਮੈਂ ਕਰ ਲਿਆ, ਬਸ ਐਡਮਿਸ਼ਨ ਫੀਸ ਹੀ ਥੁੜਦੀ ਸੀ ਤੇ ਮੈਂ ਕਿਹਾ ਚਲੋ ਜੇ ਤੁਸੀਂ ਇੱਥੋਂ ਦੇ ਦਿੰਦੇ ਐਡਮਿਸ਼ਨ ਫੀਸ ਜੋਗੇ ਮੈਨੂੰ ਤੇ ਮੇਰਾ ਸਰ ਜਾਂਦਾ, ਆਪਾਂ ਬਾਅਦ ਚ ਕਰ ਲੈਂਦੇ ਹਿਸਾਬ ਕਿਤਾਬ।
ਹੂੰ ਹੂੰ ਵੇਖ ਕਮਲ, ਪੈਸੇ ਤਾਂ ਮੈਂ ਤੈਨੂੰ ਦੇ ਦਿੰਦਾ। ਮੇਰੇ ਨਾਲ ਨਾ ਮੁੰਡਾ ਇੱਕ ਕੰਮ ਕਰਦਾ, ਉਹਨੇ ਦੋ ਦਿਨ ਪਹਿਲਾਂ ਹੀ ਮੇਰੇ ਕੋਲ ਪੈਸੇ ਮੰਗੇ ਤੇ ਮੈਂ ਪੈਸੇ ਦੇ ਬੈਠਾ ਉਹਨੂੰ। ਜੇ ਕਿਤੇ ਦੋ ਚਾਰ ਦਿਨ ਪਹਿਲਾਂ ਤੂੰ ਮੰਗ ਲੈਂਦਾ ਤੇ ਮੈਂ ਤੈਨੂੰ ਦੇ ਦੇਣਾ ਸੀ, ਪੈਸਿਆਂ ਤੋਂ ਕੋਈ ਮਨਾਹੀ ਨਹੀਂ। ਪਰ ਜੇ ਹੁਣ ਮੈਂ ਉਹਦੇ ਕੋਲੋਂ, ਮੁੰਡੇ ਕੋਲ ਮੰਗਦਾ ਵੀ ਚੰਗਾ ਨਹੀਂ ਲੱਗਦਾ ਐਡੀ ਛੇਤੀ। ਨਾਲੇ ਤੂੰ ਇੱਕਦਮ ਟਾਈਮ ਦੇ ਟਾਈਮ ਆ ਕੇ ਦੱਸਣ ਦਿਆਂ, ਜਾਂ ਤਾਂ ਥੋੜ੍ਹੇ ਦਿਨ ਪਹਿਲਾਂ ਦੱਸ ਦਿੰਦਾ ਕਿ ਆਪਾਂ ਬੱਚਿਆਂ ਦੀ ਐਡਮਿਸ਼ਨ ਕਰਾਉਣੀ, ਕੋਈ ਸਲਾਹ ਮਸ਼ਵਰਾ ਕਰ ਲੈਂਦਾ, ਮੈਂ ਸ਼ਾਇਦ ਤੈਨੂੰ ਦੇ ਦਿੰਦਾ ਪੈਸੇ, ਕਰ ਦਿੰਦਾ ਤੇਰੀ ਹੈਲਪ। ਹੁਣ ਟਾਈਮ ਦੇ ਟਾਈਮ 'ਤੇ ਮੈਂ ਵੀ ਨਹੀਂ ਕੁਛ ਕਰ ਸਕਦਾ।
ਵੇਖ ਲਓ ਭਾਜੀ ਜੇ ਥੋੜ੍ਹੇ ਬਹੁਤੇ ਹੋ ਜਾਂਦੇ।
ਯਾਰ ਉਹ ਤਾਂ ਨਹੀਂ ਕੋਈ ਗੱਲ, ਪਰ ਨਾ ਦਿੱਤੇ ਹੁੰਦੇ ਤੇ ਫਿਰ ਤਾਂ ਮੈਂ ਕਿਤੇ ਨਾ ਕਿਤੇ ਕਰ ਦਿੰਦਾ ਤੈਨੂੰ। ਨਾਲੇ ਤੂੰ ਦੱਸਣ ਵੀ ਟਾਈਮ ਦੇ ਟਾਈਮ ਦਿਆਂ।
ਲੈ ਭਾਜੀ, ਤੁਸੀਂ ਤੇ ਏਡੀ ਵੱਡੀ ਕੰਪਨੀ ਦੇ ਵਿੱਚ ਕੰਮ ਕਰਦੇ ਜੋ, ਉੱਤੋਂ ਕਿੰਨੀ ਤਨਖਾਹ ਆ ਤੁਹਾਡੀ, ਤੇ ਉੱਪਰੋਂ ਡੈਡੀ ਜੀ ਦੀ ਪੈਨਸ਼ਨ ਵੀ ਸਾਰੀ ਤੁਹਾਡੇ ਕੋਲ ਹੀ ਆਉਣ ਡਈ ਆ। ਤੁਸੀਂ ਤਾਂ ਸਮੁੰਦਰ ਹੋ, ਇੱਕ ਬੂੰਦ ਵਿੱਚ ਦੇ ਵੀ ਦੋਗੇ ਤੇ ਫਿਰ ਵੀ ਤੁਹਾਡੇ ਕੋਲ ਲਹਿਰਾਂ ਬਹਿਰਾਂ ਹੀ ਆ।
ਰਾਜੀ, ਤੂੰ ਕਿਹੋ ਜਿਹੀ ਗੱਲ ਕਰਨ ਡਈ ਆ? ਜੇ ਮੇਰੀ ਸੈਲਰੀ ਜ਼ਿਆਦਾ ਆ ਨਾ, ਤੇ ਮੇਰੀ ਮਿਹਨਤ ਵੀ ਦੇਖ, ਠੀਕ ਆ, ਕਿੰਨੀ ਮਿਹਨਤ ਕਰਕੇ ਇੱਥੋਂ ਤੱਕ ਪਹੁੰਚੇ ਆ। ਤੇ ਡੈਡੀ ਨੇ ਸਾਨੂੰ ਪੜ੍ਹਾਇਆ ਲਿਖਾਇਆ ਤੇ ਤਾਂ ਕਰਕੇ ਅਸੀਂ ਅੱਗੇ ਤੱਕ ਵਧੇ ਹਾਂ। ਮੈਨੂੰ ਇਕੱਲੇ ਨੂੰ ਨਹੀਂ ਪੜ੍ਹਾਇਆ, ਇਹਨਾਂ ਨੂੰ ਵੀ ਪੜ੍ਹਾਇਆ। ਪਰ ਇਹਨਾਂ ਨੇ ਤੇ ਸਕੂਲੋਂ ਭੱਜ ਗਏ, ਕਦੀ ਅੱਧੀ ਛੁੱਟੀ ਭੱਜ ਗਏ, ਕਦੀ ਸਕੂਲ ਤੱਕ ਨਹੀਂ ਪਹੁੰਚੇ। ਤਾਂ ਇਹ ਤਾਂ ਰਹਿ ਗਏ ਅਨਪੜ੍ਹ ਦੇ ਅਨਪੜ੍ਹ, ਤੇ ਅਸੀਂ ਪੜ੍ਹ ਲਿਖ ਕੇ ਕੁਛ ਬਣ ਗਏ।
ਨਾ ਹੁਣ ਤੁਹਾਡਾ ਪੈਨਸ਼ਨ ਵਾਲੇ ਖਿਆਲ ਹੋ ਗਿਆ ਵਾ, ਤੁਹਾਨੂੰ ਇਹ ਨਹੀਂ ਪਤਾ ਵੀ ਸਾਡੇ ਖਰਚੇ ਕਿੰਨੇ ਆ।
ਨਹੀਂ ਨਹੀਂ ਡੈਡੀ ਜੀ, ਮੈਂ ਤਾਂ ਉਦਾਂ ਹੀ ਕਹਿਣ ਡਈ ਆ, ਮੈਂ ਪੈਨਸ਼ਨ ਦੀ ਤਾਂ ਗੱਲ ਹੀ ਨਹੀਂ ਕਰਨ ਡਈ ਕੋਈ ਵੀ।
ਤੇ ਰਾਜ ਚੁੱਪ ਕਰ। ਕੋਈ ਨਹੀਂ ਵੀਰ, ਜੇ ਨਹੀਂ ਪੈਸੇ ਹੈਗੇ ਤਾਂ ਕੋਈ ਗੱਲ ਨਹੀਂ ਆ, ਸਾਰ ਲਾਂਗੇ, ਕੋਈ ਨਹੀਂ, ਹੋਰ ਕਿਤੋਂ ਵੇਖ ਲਾਂਗੇ।
ਹੋਰ ਤੁਸੀਂ ਕੋਈ ਗੱਲ ਕਰਨੀ ਕਿ ਮੈਂ ਜਾ ਕੇ ਬੱਚਿਆਂ ਨੂੰ ਸਵਾਵਾਂ? ਸਵੇਰੇ ਬੱਚਿਆਂ ਨੇ ਸਕੂਲ ਜਾਣਾ ਵਾ, ਤੁਹਾਡਿਆਂ ਨੇ ਕੀ ਪਤਾ ਸਵੇਰੇ ਜਾਣਾ ਵੀ ਕਿ ਨਹੀਂ ਜਾਣਾ।
ਚਲ ਠੀਕ ਹੈ ਪੁੱਤ, ਸਮਾ ਜਾ ਕੇ ਬੱਚਿਆਂ ਨੂੰ ਤੇ ਨਾਲੇ ਸੌ ਆਰਾਮ ਕਰੋ।
ਚਲੋ ਠੀਕ ਹੈ, ਮੈਂ ਵੀ ਨਾ ਸਵੇਰੇ ਅਰਜੈਂਟ ਮੀਟਿੰਗ ਹੈ ਮੇਰੀ, ਤੇ ਮੈਂ ਜਾਣਾ ਫਿਰ ਸਵੇਰੇ, ਤੇ ਮੈਂ ਵੀ ਜਾ ਕੇ ਘੜੀ ਰੈਸਟ ਕਰਾਂ ਫਿਰ। ਹੈਂ, ਚਲੋ ਠੀਕ।
ਠੀਕ ਆ।
ਚਲੀਏ ਰਾਜ ਆਪਾਂ?
ਹਾਂਜੀ, ਚਲੋ ਚੱਲੀਏ।
ਚਲੋ ਠੀਕ ਹੈ ਡੈਡੀ ਜੀ ਫਿਰ।
ਚੰਗਾ ਡੈਡੀ।
ਚਲੋ ਠੀਕ ਹੈ ਬੇਟਾ।
ਮਨਪ੍ਰੀਤ,
ਹਾਂਜੀ ਮੰਮੀ।
ਸਬਜ਼ੀ ਬਣੀ ਪਈ ਆ, ਫੁਲਕੇ ਲਾ ਦੇ ਚਾਰ।
ਮੰਮੀ, ਹੁਣ ਫੁਲਕੇ ਕੀ ਕਰਨੇ ਆ? ਅਸੀਂ ਤੇ ਬਾਹਰੋਂ ਖਾ ਆਏ ਤੇ ਤੁਹਾਡੀ ਰੋਟੀ ਬਣਾ ਗਈ ਸੀ ਮੈਂ।
ਉਹਨਾਂ ਕਮਲਪ੍ਰੀਤ ਉਹਨਾਂ ਖਾਣੀ ਆ ਨਾ,
ਮੰਮੀ, ਮੇਰੇ ਕੋਲ ਨਹੀਂ ਬਣਦੀ, ਤੁਹਾਨੂੰ ਪਤਾ ਮੈਂ ਥੱਕੀ ਆਈ ਆ, ਉਹ ਤੇ ਹਿੱਲਣ ਦਾ ਨਾਂ ਹੀ ਨਹੀਂ ਲੈਣ ਦੇ। ਮੇਰੇ ਕੋਲ ਨਹੀਂ ਬਣਦੇ ਫੁਲਕੇ।
ਬਣਾ ਦੇ ਦੋ ਫੁਲਕੇ, ਫਿਰ ਕੀ ਹੋਣ ਲੱਗਾ। ਚੱਲ ਮੈਂ ਆਪੇ ਬਣਾ ਲੈਣੀ, ਨਹੀਂ ਤੂੰ ਬਣਾ ਕੇ ਦੇਣੀ ਆ।
ਮੰਮੀ ਜੀ,
ਹਾਂਜੀ,
ਮੈਂ ਕਿਹਾ ਚੱਲੇ ਹਾਂ। ਚਲੋ ਠੀਕ ਹੈ ਫਿਰ, ਸਵੇਰੇ ਫਿਰ ਟਾਈਮ ਸਿਰ ਤਿਆਰ ਹੋ ਜਿਓ।
ਮੈਂ ਰੋਟੀ ਬਣਾਉਣ ਲੱਗੀ, ਰੋਟੀ ਖਾ ਕੇ ਚੱਲ ਜਿਓ।
ਨਹੀਂ ਨਹੀਂ, ਰੋਟੀ ਤੇ ਇਹਨੇ ਪਨੀਰ ਬਣਾਇਆ ਸੀ ਤੇ ਉਹਦੇ ਨਾਲ ਖਾ ਕੇ ਆਇਆ ਮੈਂ ਰੋਟੀ ਤੇ ਰੋਟੀ ਦੀ ਨਹੀਂ ਕੋਈ ਲੋੜ।
ਆਹ ਸਬਜ਼ੀ ਬਣੀ ਆ, ਫੁਲਕੇ ਲਾਉਣਾ ਆ, ਝੱਟ ਲੱਥ ਜਾਣੇ, ਖਾ ਕੇ ਚੱਲ ਜਿਓ।
ਉਹ ਨਹੀਂ ਨਹੀਂ, ਜਦੋਂ ਆਏ ਹਾਂ ਨਾ ਇਧਰ ਖਾ ਕੇ ਆਏ ਹਾਂ।
ਨਹੀਂ ਨਹੀਂ ਮੰਮੀ, ਕੋਈ ਨਹੀਂ, ਖਾ ਕੇ ਆਏ ਹਾਂ।
ਤੇ ਫਿਰ ਟਾਈਮ ਸਿਰ ਤਿਆਰ ਹੋ ਜਾਓ, ਫਿਰ ਦਵਾਈ ਲੈ ਆਵਾਂਗੇ ਆਪਾਂ।
ਠੀਕ ਹੈ, ਹੋ ਜੂਗੀ ਤੇ।
ਠੀਕ ਹੈ, ਜਾਣਦੇ ਹੁਣ ਟਾਈਮ ਨਾਲ ਬੱਚੇ ਘਰ ਛੱਡ ਕੇ ਆਏ ਆ।
ਚਲੋ ਠੀਕ ਹੈ ਡੈਡੀ ਜੀ, ਚੱਲੇ ਹਾਂ।
ਚਲ ਠੀਕ ਹੈ, ਧਿਆਨ ਨਾਲ ਜਾਇਓ।
ਹਾਂਜੀ।
ਚੱਲ ਗਿਆ।
ਚਲ ਗਿਆ ਲੱਗਦਾ।
ਆਹ ਤੁਰ ਪਿਆ ਪੈਸੇ ਮੰਗਣ, ਹੈਂ ਰੀਸਾਂ ਕਰਨ ਲੱਗ ਪਿਆ ਮੇਰੀਆਂ ਹੁਣੇ।
ਹੋਰ ਕੀ, ਇਹਨਾਂ ਨੂੰ ਕੀ ਲੱਗਦਾ ਵਾ ਆਪਣੇ ਗਵਾਰ ਬੱਚਿਆਂ ਵਾਂਗੂ ਸਾਡੇ ਬੱਚਿਆਂ ਵਰਗਾ ਪੜਾਉਣਗੇ ਲਿਖਾਉਣਗੇ?
ਆਪਣਾ ਘਰ ਨਹੀਂ ਵੇਖਦਾ, ਆਪਣੀ ਤਨਖਾਹ ਨਹੀਂ ਵੇਖਦਾ, ਚੱਲ ਚੱਲ ਪਿਆ ਮੇਰੀਆਂ ਵੱਡੇ ਭਰਾ ਦੀਆਂ ਰੀਸਾਂ ਕਰਨ ਵਾਸਤੇ।
ਖਬਰਦਾਰ ਜੇ ਤੁਸੀਂ ਇਹਨਾਂ ਨੂੰ ਇੱਕ ਵੀ ਰੁਪਈਆ ਦਿੱਤਾ ਤੇ।
ਆ ਦੇਣ ਲੱਗਾ ਮੈਂ ਪੈਸੇ, ਇਹ ਕੰਮ ਵਾਸਤੇ ਕਿੱਥੋਂ ਦਊਂਗਾ? ਕੱਲ੍ਹ ਨੂੰ ਕਿੱਥੋਂ ਖਰਚੇ ਕਰ ਲੂਗਾ ਇਹ? ਅੱਜ ਤਾਂ ਲੈ ਜਾਊ ਮੇਰੇ ਕੋਲੋਂ।
ਹਿੱਲਣ ਦਾ ਨਾਂ ਹੀ ਨਹੀਂ ਲੈਣ ਡਏ ਉੱਥੇ।
ਆਹ ਕੀ ਕੀਤਾ ਜੇ ਤੁਸੀਂ ਉੱਥੇ?
ਕੀ ਕੀਤਾ ਮੈਂ?
ਉੱਥੇ ਤੁਸੀਂ ਥੋੜਾ ਬਹੁਤਾ ਜ਼ੋਰ ਲਾਉਂਦੇ ਵੀਰ ਨੂੰ ਤੇ ਉਹਨੇ ਪੈਸੇ ਦੇ ਹੀ ਦੇਣੇ ਸੀ। ਹੁਣ ਕਿੱਥੋਂ ਭਰਨੀ ਜੇ ਬੱਚਿਆਂ ਦੀ ਫੀਸ?
ਕਿੱਥੋਂ ਦੇ ਦੇਣੇ ਪੈਸੇ? ਜਿਹੜਾ ਝੂਠ ਬੋਲ ਰਿਹਾ ਸੀ ਤੇ ਉਹਨੇ ਮੈਨੂੰ ਕਿੱਥੋਂ ਦੇ ਦੇਣੇ? ਉਹਦੇ ਪੈਸੇ ਦੇਣ ਦੀ ਨੀਤ ਨਹੀਂ ਸੀ ਹੈਗੀ ਉਹਨੂੰ।
ਨਹੀਂ, ਤੁਹਾਨੂੰ ਕਿੱਦਾਂ ਪਤਾ ਉਹ ਝੂਠ ਬੋਲਣ ਡਿਆ ਆ?
ਸੁਣਿਆ ਨਹੀਂ ਸੀ ਵੀ ਮੈਂ ਕਿਸੇ ਆਪਣੇ ਯਾਰ ਦੋਸਤ ਨੂੰ ਪੈਸੇ ਦੇ ਦਿੱਤੇ? ਤੂੰ ਆਪ ਸੋਚ, ਵੀਰ ਦੀ ਲੱਖਾਂ 'ਚ ਤਨਖਾਹ ਵਾ ਤੇ ਜਿਹੜਾ ਉਹਦੇ ਨਾਲ ਕੰਮ ਕਰਦਾ ਯਾਰ ਦੋਸਤ, ਉਹਦੀ ਨਾ ਲੱਖਾਂ 'ਚ ਹੋਊਗੀ। ਉਹਨੂੰ ਕੀ ਲੋੜ ਪਈ ਵੀਰ ਤੋਂ ਪੈਸੇ ਮੰਗਣ ਦੀ? ਇਹ ਸਾਰੀਆਂ ਨਾ ਦੇਣ ਦੇ ਨਾ ਬਹਾਨੇ ਸੀ। ਮੈਂ ਤਾਂ ਉੱਥੇ ਹੀ ਸਮਝ ਗਿਆ ਹਾਂ। ਤੂੰ ਨਹੀਂ ਸੋਚੀ ਇਹ ਗੱਲ?
ਆਹੋ, ਇਹ ਤੇ ਗੱਲ ਮੈਂ ਸੋਚੀ ਨਹੀਂ ਉਹਦੀ।
ਉਹਨਾਂ ਦੀ ਨੀਤ ਨਹੀਂ ਹੈਗੀ ਪੈਸੇ ਦੇਣ ਦੀ, ਠੀਕ ਹੈ ਨਾ? ਤੇ ਮੈਂ ਫਿਰ ਬਾਰ-ਬਾਰ ਮੰਗੇ ਨਹੀਂ।
ਆਹੋ, ਮੱਚਦੇ ਆ ਆਪਣੇ ਤੋਂ ਕਿ ਸਾਡੇ ਜਿੱਥੇ ਬੱਚੇ ਸਕੂਲ ਪੜ੍ਹਦੇ ਉੱਥੇ ਕਿਉਂ ਪਾਉਣ ਲੱਗੇ ਆ। ਵੇਖਿਆ ਨਹੀਂ ਕਿੱਦਾਂ ਡੈਡੀ ਬਾਰ-ਬਾਰ ਸੁਣਾਉਣ ਡਿਆ ਸੀ, ਕਹਿੰਦੇ ਸੀ ਤੁਸੀਂ ਉੱਥੇ ਕਿੱਦਾਂ ਬੱਚੇ ਪੜ੍ਹਾ ਲੋਗੇ, ਉਹ ਤਾਂ ਸਕੂਲ ਹੀ ਬੜਾ ਮਹਿੰਗਾ ਵਾ, ਤੁਹਾਡੀ ਔਕਾਤ ਹੈਗੀ ਆ ਉੱਥੇ ਸਕੂਲ ਬੱਚੇ ਪੜ੍ਹਾਉਣ ਦੀ? ਤੇ ਨਾਲੇ ਤੁਹਾਨੂੰ ਤੁਹਾਡੇ ਵੀਰ ਨੇ ਸਿੱਧਾ ਹੀ ਕਹਿ ਤਾ ਅਨਪੜ੍ਹ ਜਿਹਾ ਹੈਗਾ ਵਾ ਤੂੰ, ਤੇ ਤੁਸੀਂ ਉੱਥੇ ਬੋਲੇ ਹੀ ਨਹੀਂ, ਚੁੱਪ ਹੀ ਕੀਤੇ ਰਹਿ। ਤੁਹਾਨੂੰ ਬੋਲਣਾ ਚਾਹੀਦਾ ਸੀ ਉੱਥੇ।
ਕੀ ਬੋਲਦਾ? ਸੱਚ ਹੀ ਤੇ ਕਿਹਾ ਉਹਨੇ, ਅਨਪੜ੍ਹ ਨੂੰ ਅਨਪੜ੍ਹ ਹੀ ਕਿਹਾ ਜਾਂਦਾ।
ਨਹੀਂ, ਤੁਸੀਂ ਕਿਉਂ ਨਹੀਂ ਪੜ੍ਹੇ ਉਦੋਂ? ਤੁਸੀਂ ਵੀ ਪੜ੍ਹ ਲੈਂਦੇ ਹੋ। ਜੇ ਡੈਡੀ ਭਾਜੀ ਨੂੰ ਪੜ੍ਹਾ ਸਕਦੇ ਸੀ ਤੇ ਤੁਹਾਨੂੰ ਨਹੀਂ ਪੜ੍ਹਾ ਸਕਦੇ ਸੀ?
ਪੜ੍ਹਾ ਤੇ ਸਕਦੇ ਸੀ, ਪਰ ਡੈਡੀ ਨੇ ਮੈਨੂੰ ਜ਼ਿਆਦਾਤਰ ਘਰ ਦੇ ਕੰਮਾਂ 'ਚ ਹੀ ਲਾ ਰੱਖਿਆ। ਆਪ ਤੇ ਡੈਡੀ ਫੌਜ 'ਚ ਸੀ ਤੇ ਵੀਰ ਨੂੰ ਜ਼ਿਆਦਾ ਸਕੂਲ 'ਚ, ਤੇ ਮੈਨੂੰ ਘਰ ਦੇ ਕੰਮਾਂ 'ਚ, ਕਦੀ ਆਹ ਕਰਦੇ, ਕਦੀ ਡੰਗਰਾਂ ਨੂੰ ਪੱਠੇ ਲੈ ਆ ਵੱਢ ਕੇ, ਕਦੀ ਕੁਛ ਕਰਦੇ, ਕਦੀ ਕੁਛ ਕਰਦੇ। ਤੇ ਜਿਹੜੇ ਡੰਗਰ ਮੈਂ ਰੱਖੇ ਸੀ, ਡੰਗਰ ਡੁੰਗਰ ਰੱਖੇ ਸੀ ਸਾਰੇ, ਉਹ ਸਾਰਾ ਕੁਝ ਵੇਚ ਵੂਚ ਕੇ ਉਹਦੀ ਪੜ੍ਹਾਈ 'ਤੇ ਪੈਸੇ ਲਾ ਤੇ। ਤੇ ਮੈਂ ਮੈਨੂੰ ਰੱਖਿਆ ਅਨਪੜ੍ਹ ਦਾ ਅਨਪੜ੍ਹ ਵੀ ਤੂੰ ਕਦੀ ਆਹ ਕਰ ਲੈ, ਕਦੀ ਉਹ ਕਰ ਲੈ। ਫਿਰ ਮੁੜ ਕੇ ਮੈਨੂੰ ਦਿਹਾੜੀਆਂ ਜੋਗਾ ਰਹਿਣ ਦਿੱਤਾ।
ਨਹੀਂ, ਤੁਸੀਂ ਰਹਿ ਗਏ ਨਾ ਨੌਕਰ ਦੇ ਨੌਕਰ ਹੀ ਬਣ ਕੇ। ਵੇਖੋ ਭਾਜੀ ਹੁਣ ਲੱਖਾਂ 'ਚ ਖੇਡਣ ਡਏ ਆ ਤੇ ਆਪਾਂ ਇੱਕ ਇੱਕ ਹਜ਼ਾਰ ਰੁਪਏ ਬਦਲੇ ਤਰਲੇ ਲੈਣ ਡਏ ਆ, ਧੱਕੇ ਖਾਣ ਡਏ ਆ। ਪਿਛਲੇ ਮਹੀਨੇ ਜਿਹੜੀ ਕਮੇਟੀ ਚੁੱਕੀ ਸੀ, ਤੁਹਾਡੀ ਪੱਥਰੀ ਦਾ ਇਲਾਜ ਕਰਾਤਾ, ਤੇ ਜੇ ਉਹ ਪੈਸੇ ਹੁੰਦੇ ਤੇ ਬੱਚਿਆਂ ਦੀ ਫੀਸ ਭਰ ਦਿੰਦੇ। ਹੁਣ ਦੱਸੋ ਫੀਸ ਕਿੱਥੋਂ ਭਰਨੀ ਬੱਚਿਆਂ ਦੀ?
ਕੋਈ ਨਹੀਂ ਆ, ਫਿਰ ਵਿਆਜੀ ਫੜ ਲਾਂਗੇ ਕਿਸੇ ਕੋਲ, ਹੋਰ ਕੀ ਆ ਫਿਰ। ਹੁਣ ਜਿਹੜੇ ਕੰਮ ਨੂੰ ਹੱਥ ਲਾਇਆ ਨੇਪਰੇ ਤੇ ਚਾੜਨਾ ਹੀ ਆ।
ਫੜੋ ਵਿਆਜੀ, ਨਾਲੇ ਤੁਹਾਨੂੰ ਵੀ ਸ਼ਰਮ ਆਊਗੀ, ਨਾਲ ਲੋਕੀ ਗੱਲਾਂ ਕਰਨਗੇ ਕਿ ਕਰੋੜਪਤੀ ਭਰਾ ਵਾ ਤੇ ਵਿਆਜੀ ਸਾਡੇ ਤੋਂ ਪੈਸੇ ਫੜਨ ਡਿਆ ਵਾ।
ਕੋਈ ਨਹੀਂ, ਅਸੀਂ ਇਹ ਥੋੜ੍ਹਾ ਦੱਸਣਾ ਵੀ ਅਸੀਂ ਉਹਦੇ ਕੋਲ ਪੈਸੇ ਮੰਗੇ।
ਉਹਨਾਂ ਨੂੰ ਨਹੀਂ ਅਗਲਿਆਂ ਨੂੰ ਪਤਾ ਕਿ ਭਰਾ ਅਫਸਰ ਬਣਿਆ ਫਿਰਦਾ ਤੇ ਪ- ਨਿੱਕਾ ਜਿਹੜਾ ਪੈਸੇ ਮੰਗਣ ਡਿਆ।
ਉਹ ਤੂੰ ਚੁੱਪ ਕਰ ਹੁਣ, ਆਪਣੇ ਘਰ ਨਾਲ ਤੂੰ ਲੜਾਈ ਪਾ ਕੇ ਬਹਿ ਜੀ।
ਮੈਂ ਕਾਹਦੀ ਲੜਾਈ ਪਾਉਣੀ ਆ? ਉੱਥੇ ਤੁਹਾਡੀ ਜ਼ਬਾਨ ਨਹੀਂ ਖੁੱਲੀ ਆਪਣੇ ਭਰਾ ਅੱਗੇ। ਜੇ ਮਾੜਾ ਮੋਟਾ ਨੂੰ ਜ਼ੋਰ ਲਾਉਂਦੇ, ਢੀਠ ਹੋ ਕੇ ਮੰਗਦੇ ਤਾਂ ਅਗਲੇ ਨੇ ਦੇ ਹੀ ਦੇਣੇ ਸੀ। ਵੀਰ ਪੈਸੇ ਚਾਹੀਦੇ ਆ, ਤੇ ਵੀਰ ਨੇ ਕਹਿਤਾ ਨਹੀਂ, ਤੇ ਉੱਥੋਂ ਉੱਠ ਕੇ ਤੁਰ ਪਏ। ਹੁਣ ਮੈਨੂੰ ਨਹੀਂ ਪਤਾ, ਨਿਆਣਿਆਂ ਨੂੰ ਮੈਂ ਸਕੂਲੇ ਸਰਕਾਰੀ ਨਹੀਂ ਜੇ ਭੇਜਣਾ, ਜਿੱਥੋਂ ਮਰਜ਼ੀ ਫੀਸ ਦਾ ਅਰੇਂਜਮੈਂਟ ਕਰੋ।
ਤੂੰ ਨਾ ਹੁਣ ਮੇਰਾ ਦਿਮਾਗ ਨਾ ਖਰਾਬ ਕਰ, ਠੀਕ ਹੈ? ਤੇ ਆਪਣੀ ਵੀ ਨਾ ਸਿਹਤ ਖਰਾਬ ਕਰ ਲਈ ਸੋਚ ਸੋਚ ਕੇ। ਸਾਰੇ ਮਸਲੇ ਹੱਲ ਹੋ ਜਾਣਗੇ। ਸਵੇਰੇ ਕਿਸੇ ਨਾ ਕਿਸੇ ਕੋਲ ਮੈਂ ਕਰ ਲਿਆਉਂਗਾ ਐਡਜਸਟਮੈਂਟ, ਕਿਸੇ ਨਾ ਕਿਸੇ ਕੋਲ ਵਿਆਜੀ ਫੜ ਲਿਆਉਂਗਾ। ਇਹਨਾਂ ਨਾਲ ਦਿਮਾਗ ਤੇ ਬੋਝ ਪਾ। ਜਾ ਜਾ ਕੇ ਇੱਦਾਂ ਕਰ ਵੀ ਰੋਟੀ ਲਿਆ ਤੇ ਖਾਈਏ ਤੇ ਸੌਂਈਏ।
ਅੱਛਾ, ਹੁਣ ਮੈਂ ਤੁਹਾਡੇ ਵਾਸਤੇ ਰੋਟੀ ਲਾਵਾਂ। ਉੱਥੇ ਤਾਂ ਬੜਾ ਟੌਰ ਬਣਾਉਣ ਡਿਆ ਸੀ, ਪਨੀਰ ਨਾਲ ਰੋਟੀ ਖਾ ਕੇ ਆਏ ਆ। ਕਿਹੜਾ ਸ਼ਾਹੀ ਪਨੀਰ ਬਣਾਇਆ ਮੈਂ ਤੁਹਾਡੇ ਵਾਸਤੇ? ਫੋਕੀ ਟੌਰ ਬਣਾਉਣ ਡਿਆ ਸੀ, ਅਗਲਿਆਂ ਨੇ ਘੁੱਟ ਪਾਣੀ ਨਹੀਂ ਪੁੱਛਿਆ ਤੁਹਾਨੂੰ ਫੋਕਾ।
ਤੇ ਜੇ ਉਹਨਾਂ ਨੇ ਪੁੱਛਿਆ, ਤੂੰ ਪੁੱਛ ਲਾ। ਤੂੰ ਕਿਹੜਾ ਪੁੱਛ ਲਿਆ? ਆਉਂਦੀ ਮੇਰੇ ਸਿਰ ਤੇ ਬਹਿ ਗਈ ਹੈ।
ਮੈਂ ਤਾਂ ਪੁੱਛਣਾ ਹੀ ਆ ਹੁਣ।
ਜਾ ਲਿਆ ਫਿਰ ਪਾਣੀ।
ਹੁਣ ਰੋਟੀ ਕਾਹਨਾ ਖਾਣੀ ਆ? ਕੋਈ ਸਬਜ਼ੀ ਵੀ ਨਹੀਂ ਲਿਆਂਦੀ।
ਉਹ ਚੱਲ ਏਦਾਂ ਕਰ, ਉੱਥੇ ਨਿੰਬੂ ਪਿਆ ਨਾ, ਨਿੰਬੂ ਦਾ ਅਚਾਰ ਪਿਆ, ਉਹਦੇ ਨਾਲ ਲਿਆ ਦੇ ਰੋਟੀ ਇੱਕ ਅੱਧੀ।
ਨਿੰਬੂ ਦੇ ਨਿਚੋੜਿਆ ਤੁਹਾਡੇ ਭਰਾ ਨੇ ਸਾਡੀਆਂ ਆਸਾਂ ਤੇ, ਉਹ ਰੱਖ ਕੇ ਲਿਆ ਦੇਣੀ ਥਾਲੀ 'ਚ, ਖਾ ਲਓ ਉਹੀ।
ਉਹ ਚੁੱਪ ਕਰ, ਇੰਨਾ ਰੌਲਾ ਨਾ ਪਾ, ਨਿਆਣੇ ਸੁੱਤੇ ਆ, ਐਵੇਂ ਉੱਠ ਜਾਣਗੇ।
ਤੇ ਪਤਾ ਲੱਗੇ ਉਹਨਾਂ ਨੂੰ ਵੀ ਆਪਣੇ ਨੰਗ ਪਿਓ ਦਾ।
ਤੇ ਨਾ ਰੱਬ ਗਰੀਬ ਨਾ ਬਣਾਵੇ ਕਿਸੇ ਨੂੰ, ਨਾ ਘਰ ਇੱਜ਼ਤ ਹੁੰਦੀ ਹੈ ਨਾ ਬਾਹਰ ਹੁੰਦੀ ਹੈ, ਬਸ ਪੈਸਾ ਹੀ ਅੱਗੇ ਰੱਖਿਆ ਹੁੰਦਾ। ਬੰਦੇ ਦਾ ਕੋਈ ਮੁੱਲ ਨਹੀਂ ਇੱਥੇ, ਪੈਸਾ ਦੇ ਦਿਓ ਬਸ, ਪੈਸਾ ਹੀ ਪੈਸਾ, ਪੈਸਾ ਹੀ ਪੈਸਾ। ਰੱਬ ਨੇ ਵੀ ਮੇਰੀ ਕਿਸਮਤ 'ਚ ਸਾਰੇ ਦੁੱਖ ਲਿਖਤੇ ਆ। ਉਹ ਵੀਰ ਆ, ਕਿੱਡੀ ਵਧੀਆ ਕਿਸਮਤ ਉਹਦੀ ਹੈ, ਰਮਾਨ ਨਾਲ ਬਾਹਰੋਂ ਰੋਟੀ ਖਾ ਕੇ ਆਉਂਦੇ ਹੀ, ਰਮਾਨ ਨਾਲ ਆ ਕੇ ਸੌਂ ਜਾਂਦੇ ਹੀ, ਕੋਈ ਚਿੰਤਾ ਨਹੀਂ, ਕੋਈ ਟੈਨਸ਼ਨ ਨਹੀਂ। ਤੇ ਮੈਨੂੰ ਸੌ ਰਾਤ ਟੈਨਸ਼ਨ 'ਚ ਹੀ ਲੰਘ ਜਾਂਦੀ, ਨੀਂਦ ਵੀ ਨਹੀਂ ਆਉਂਦੀ। ਹੁਣ ਇੱਕ ਆਹ ਨਵੀਂ ਟੈਨਸ਼ਨ ਪੈ ਗਈ ਬੱਚਿਆਂ ਦੀ, ਸਕੂਲ ਦੀ ਐਡਮਿਸ਼ਨ ਫੀਸ ਕਿੱਦਾਂ ਦੇਣੀ, ਅੱਜ ਵੀ ਰਾਤ ਜਾਗ ਕੇ ਲੰਘਣੀ। ਚਲ ਸਵੇਰੇ ਜਾਂਦੇ ਕਿਸੇ ਕੋਲ, ਮਾਰਦੇ ਤਰਲਾ ਮਿੰਨਤ, ਅੱਡਦੇ ਕਿਸੇ ਦੇ ਅੱਗੇ ਝੋਲੀ, ਜੇ ਕੋਈ ਖੈਰ ਪਾ ਦੇਵੇ ਤੇ ਜੇ ਕੋਈ ਪਾ ਦੂ ਖੈਰ ਤੇ ਠੀਕ ਹੈ, ਨਹੀਂ ਤੇ ਫਿਰ ਤੇ ਤਮਾਸ਼ਾ ਹੀ ਬਣ ਜਾਣਾ ਲੋਕਾਂ ਅੱਗੇ ਮੇਰਾ ਵੀ ਪਾਇਆ ਤੇ ਬੜੇ ਟੌਰ ਨਾਲ ਬੱਚਿਆਂ ਨੂੰ ਸਕੂਲੇ ਵੱਡੇ, ਤੇ ਹੁਣ ਐਡਮਿਸ਼ਨ ਫੀਸ ਵੀ ਨਾ ਤਰੀ। ਚਲੋ ਰੱਬ ਰਾਖਾ।